SSF ਦੀਆਂ ਇਹਨਾਂ ਮਹਿਲਾ ਮੁਲਾਜ਼ਮਾਂ ਨੂੰ ਸਲੂਟ ਹੈ ਜੀ। ਇਹਨਾਂ ਨੇ ਇੱਕ ਘਰ ਉਜੜਨ ਤੋਂ ਬਚਾ ਲਿਆ, ਨਹੀਂ ਤਾਂ ਬਹੁਤ ਕੁਲਹਿਣਾ ਦਿਨ ਹੋਣਾ ਸੀ ਇਸ ਪਰਿਵਾਰ ਲਈ। ਇਸ ਮਹਿਲਾ ਨੂੰ ਮੁਲਾਜ਼ਮਾਂ ਇਸ ਕਰਕੇ ਪ੍ਰੋਟੈਕਟ ਕਰਕੇ ਲੈ ਕੇ ਜਾ ਰਹੀਆਂ ਨੇ ਕਿਉਂਕਿ ਇਹ ਨਹਿਰ 'ਚ ਛਾਲ ਮਾਰਨ ਆਈ ਸੀ, ਪਰ ਮੌਕੇ ਤੇ SSF ਦੀਆਂ ਇਹ ਧਾਕੜ ਮਹਿਲਾ ਫੋਰਸ ਪਹੁੰਚ ਗਈ, ਜਿਨ੍ਹਾਂ ਨੇ ਸਭ ਕੁਝ ਮੌਕੇ ਤੇ ਸਾਂਭ ਲਿਆ, ਸਭ ਦਾ ਦਿਲ ਵੀ ਜਿੱਤਿਆ। ਇਹ ਮਹਿਲਾ ਆਪਣੇ ਪਤੀ ਨਾਲ ਲੜ ਕੇ ਨਹਿਰ ਤੇ ਆਪਣੀ ਜਾਨ ਦੇਣ ਲਈ ਆਈ ਸੀ। ਦਰਅਸਲ ਹੋਇਆ ਇਦਾਂ ਕਿ ਇਹ ਮਹਿਲਾ ਆਪਣੇ ਦਿਓਰ ਤੇ ਪਤੀ ਨਾਲ ਆਪਣੀ ਨਨਾਣ ਘਰੇ ਆਈ ਸੀ। ਉੱਥੇ ਕਿਸੇ ਗੱਲ ਨੂੰ ਲੈ ਕੇ ਪਤੀ ਤੇ ਪਤਨੀ 'ਚ ਕਲੇਸ਼ ਹੋ ਗਿਆ, ਜਿਸ ਤੋਂ ਬਾਅਦ ਪਤਨੀ ਨਹਿਰ ਕੰਢੇ ਛਾਲ ਮਾਰਨ ਆ ਗਈ। ਤੇ ਜਦੋਂ SSF ਦੇ ਮੁਲਾਜ਼ਮਾਂ ਨੇ ਦੇਖਿਆ ਤਾਂ ਉਹਨਾਂ ਨੇ ਪਿਆਰ ਨਾਲ ਪਹਿਲਾਂ ਗੱਲ ਸੁਣੀ, ਫਿਰ ਪ੍ਰੋਟੈਕਟ ਕਰਕੇ ਥਾਣੇ ਲੈ ਗਏ ਤੇ ਉੱਥੇ ਜਾ ਕੇ ਜੋ ਕੀਤਾ ਉਹ ਸੁਣ ਕੇ ਤਾਂ ਤੁਸੀਂ ਕਹੋਗੇ, ਯਾਰ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ, ਨਹੀਂ ਤਾਂ ਇਹ ਪਰਿਵਾਰ ਉੱਜੜ ਹੀ ਜਾਣਾ ਸੀ ਅੱਜ। ਜੀ ਹਾਂ, ਪੰਜਾਬ ਪੁਲਿਸ ਨੇ ਕੁੜੀ ਦੇ ਪਤੀ ਨੂੰ ਬੁਲਾ ਕੇ ਰਾਜੀਨਾਮਾ ਕਰਵਾਇਆ ਤੇ ਫਿਰ ਉਹਨਾਂ ਨੂੰ ਘਰ ਭੇਜਿਆ। ਪੰਜਾਬ ਪੁਲਿਸ ਨੇ ਰਾਜੀਨਾਮਾ ਕਰਵਾਉਣ ਤੋਂ ਬਾਅਦ ਕੀ ਕਿਹਾ, ਇਹ ਜ਼ਰੂਰ ਸੁਣੋ ਔਰ ਪੰਜਾਬ ਪੁਲਿਸ ਦੇ ਇਹਨਾਂ ਮੁਲਾਜ਼ਮਾਂ ਦਾ ਹੌਸਲਾ ਜ਼ਰੂਰ ਵਧਾਓ ਇੱਕ ਸ਼ੇਅਰ ਕਰਕੇ।
ਸਰ, ਸਾਨੂੰ ਕਿਸੇ ਰਾਹਗੀਰ ਤੋਂ ਇਤਲਾਹ ਮਿਲੀ ਸੀ ਵੀ ਇੱਕ ਲੜਕੀ ਆ ਨੌਜਵਾਨ 30 32 ਸਾਲ ਦੀ, ਵੀ ਉਹ ਨਾ ਆਪਦੇ ਘਰੋਂ ਲੜ ਕੇ ਆਈ ਹੈ ਤੇ ਪੱਕੀ ਨਹਿਰ ਤੇ, ਗੰਗ ਨਾਲ ਨਹਿਰ ਤੇ ਮਤਲਬ ਛਾਲ ਮਾਰ ਕੇ ਸੁਸਾਈਡ ਕਰਨ ਲੱਗੀ ਹੈ। ਥੋੜੀ ਦਿਮਾਗੀ ਤੌਰ ਤੇ ਵੀ ਮਤਲਬ ਕਿ ਉਹ ਪਰੇਸ਼ਾਨ ਸੀ। ਇਸ ਕਰਕੇ ਸਰ ਅਸੀਂ ਮੌਕੇ ਤੇ ਪਹੁੰਚ ਕੇ ਤੇ ਉਹਨੂੰ ਮਤਲਬ ਕੁੜੀਆਂ ਨੇ ਫੜ ਕੇ ਲਿਆਂਦੀ ਇਹਨਾਂ ਦੀ ਹੈਲਪ ਨਾਲ ਤੇ ਉਹਨੂੰ ਜਾਨ ਉਹਦੀ ਬਚਾ ਕੇ ਉਹਨੂੰ ਫਿਰ ਥਾਣੇ ਅਰਨੀ ਵਾਲੇ ਲਿਆ ਕੇ ਸਰ ਉਹਦੇ ਘਰਦਿਆਂ ਨੂੰ ਫੋਨ ਕਰਕੇ ਤੇ ਉਹ ਉਹਨਾਂ ਦੇ ਸਪੁਰਦ ਕੀਤਾ ਜੀ ਉਹਨੂੰ।
ਠੀਕ ਹੈ।
ਹਾਂਜੀ ਅਸੀਂ।
ਠੀਕ ਹੈ।
ਹਾਂਜੀ।
ਸਰ, ਇਹ ਫੋਰਸ ਆਪਣੀ ਤੁਹਾਡੀ ਡਿਊਟੀ ਵਗੈਰਾ ਕਿੱਥੇ ਰਹਿੰਦੀ ਹੈ ਜੀ?
ਸਰ, ਸਾਡਾ ਰੂਟ ਆ ਜੀ ਫਾਜ਼ਿਲਕਾ ਤੋਂ ਲੈ ਕੇ ਟਿੱਪਾਂ ਵਾਲੀ ਤੱਕ ਸਰ, ਸੜਕ ਸੁਰੱਖਿਆ ਫੋਰਸ SSF।
ਠੀਕ ਹੈ।
SSF ਦੀਆਂ ਇਹਨਾਂ ਮਹਿਲਾ ਮੁਲਾਜ਼ਮਾਂ ਨੂੰ ਸਲੂਟ ਹੈ ਜੀ। ਇਹਨਾਂ ਨੇ ਇੱਕ ਘਰ ਉਜੜਨ ਤੋਂ ਬਚਾ ਲਿਆ, ਨਹੀਂ ਤਾਂ ਬਹੁਤ ਕੁਲਹਿਣਾ ਦਿਨ ਹੋਣਾ ਸੀ ਇਸ ਪਰਿਵਾਰ ਲਈ। ਇਸ ਮਹਿਲਾ ਨੂੰ ਮੁਲਾਜ਼ਮਾਂ ਇਸ ਕਰਕੇ ਪ੍ਰੋਟੈਕਟ ਕਰਕੇ ਲੈ ਕੇ ਜਾ ਰਹੀਆਂ ਨੇ ਕਿਉਂਕਿ ਇਹ ਨਹਿਰ 'ਚ ਛਾਲ ਮਾਰਨ ਆਈ ਸੀ, ਪਰ ਮੌਕੇ ਤੇ SSF ਦੀਆਂ ਇਹ ਧਾਕੜ ਮਹਿਲਾ ਫੋਰਸ ਪਹੁੰਚ ਗਈ, ਜਿਨ੍ਹਾਂ ਨੇ ਸਭ ਕੁਝ ਮੌਕੇ ਤੇ ਸਾਂਭ ਲਿਆ, ਸਭ ਦਾ ਦਿਲ ਵੀ ਜਿੱਤਿਆ। ਇਹ ਮਹਿਲਾ ਆਪਣੇ ਪਤੀ ਨਾਲ ਲੜ ਕੇ ਨਹਿਰ ਤੇ ਆਪਣੀ ਜਾਨ ਦੇਣ ਲਈ ਆਈ ਸੀ। ਦਰਅਸਲ ਹੋਇਆ ਇਦਾਂ ਕਿ ਇਹ ਮਹਿਲਾ ਆਪਣੇ ਦਿਓਰ ਤੇ ਪਤੀ ਨਾਲ ਆਪਣੀ ਨਨਾਣ ਘਰੇ ਆਈ ਸੀ। ਉੱਥੇ ਕਿਸੇ ਗੱਲ ਨੂੰ ਲੈ ਕੇ ਪਤੀ ਤੇ ਪਤਨੀ 'ਚ ਕਲੇਸ਼ ਹੋ ਗਿਆ, ਜਿਸ ਤੋਂ ਬਾਅਦ ਪਤਨੀ ਨਹਿਰ ਕੰਢੇ ਛਾਲ ਮਾਰਨ ਆ ਗਈ। ਤੇ ਜਦੋਂ SSF ਦੇ ਮੁਲਾਜ਼ਮਾਂ ਨੇ ਦੇਖਿਆ ਤਾਂ ਉਹਨਾਂ ਨੇ ਪਿਆਰ ਨਾਲ ਪਹਿਲਾਂ ਗੱਲ ਸੁਣੀ, ਫਿਰ ਪ੍ਰੋਟੈਕਟ ਕਰਕੇ ਥਾਣੇ ਲੈ ਗਏ ਤੇ ਉੱਥੇ ਜਾ ਕੇ ਜੋ ਕੀਤਾ ਉਹ ਸੁਣ ਕੇ ਤਾਂ ਤੁਸੀਂ ਕਹੋਗੇ, ਯਾਰ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ, ਨਹੀਂ ਤਾਂ ਇਹ ਪਰਿਵਾਰ ਉੱਜੜ ਹੀ ਜਾਣਾ ਸੀ ਅੱਜ। ਜੀ ਹਾਂ, ਪੰਜਾਬ ਪੁਲਿਸ ਨੇ ਕੁੜੀ ਦੇ ਪਤੀ ਨੂੰ ਬੁਲਾ ਕੇ ਰਾਜੀਨਾਮਾ ਕਰਵਾਇਆ ਤੇ ਫਿਰ ਉਹਨਾਂ ਨੂੰ ਘਰ ਭੇਜਿਆ। ਪੰਜਾਬ ਪੁਲਿਸ ਨੇ ਰਾਜੀਨਾਮਾ ਕਰਵਾਉਣ ਤੋਂ ਬਾਅਦ ਕੀ ਕਿਹਾ, ਇਹ ਜ਼ਰੂਰ ਸੁਣੋ ਔਰ ਪੰਜਾਬ ਪੁਲਿਸ ਦੇ ਇਹਨਾਂ ਮੁਲਾਜ਼ਮਾਂ ਦਾ ਹੌਸਲਾ ਜ਼ਰੂਰ ਵਧਾਓ ਇੱਕ ਸ਼ੇਅਰ ਕਰਕੇ।